ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਧਨਾਸਰੀ ਮਹੱਲਾ ਪਹਿਲਾ ਛੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੀਰਥ ਨਾਵਣ ਜਾਉ ਤੀਰਥ ਨਾਮ ਹੈ। ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਗੁਰ ਗਿਆਨ ਸਾਚਾ ਥਾਨ ਤੀਰਥ ਦਸ ਪੁਰਬ ਸਦਾ ਦਸਾਹਰਾ।
ਹਾਂਜੀ, ਗੁਰ ਗਿਆਨ ਸਾਚਾ ਇੱਥੇ ਠਮਕ, ਥਾਨ ਤੀਰਥ ਇੱਥੇ ਵਿਸਰਾਮ ਹੈ। ਦਸ ਪੁਰਬ, ਦਸ ਪੋਲਾ ਹੀ ਬੋਲਣਾ ਹੈ। ਦਸ ਪੁਰਬ ਸਦਾ ਦਸਾਹਰਾ।
ਹਉ ਨਾਮ ਹਰ ਕਾ ਹਰ ਕਾ ਸਦਾ ਜਾਚੋ।
ਹਉ ਨਾਮ ਹਰ ਕਾ ਸਦਾ ਜਾਚਉ।
ਦੇਹੁ ਪ੍ਰਭ ਧਰਣੀ ਧਰਾ। ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੈ ਸੱਚ ਬਿਨਾ। ਗੁਰ ਵਾਕ ਨਿਰਮਲ ਸਦਾ ਚਾਨਨ ਨਿਤ ਸਾਚ ਤੀਰਥ ਮੱਜਣਾ। ਸਾਚ ਨ ਲਾਗੈ ਮੈਲ ਕਿਆ ਮਲ ਧੋਈਐ।
ਹਾਂਜੀ, ਸਾਚ ਪਦ ਤੇ ਯਮਕ ਲਾ ਦੇਣੀ ਹੈ। ਸਾਚ ਨ ਲਾਗੈ ਮੈਲ ਇੱਥੇ ਵਿਸਰਾਮ, ਕਿਆ ਮਲ ਧੋਈਐ।
ਗੁਣ ਹੈ ਹਾਰ ਪਰੋਇ ਕਿਸ ਕੋ ਰੋਈਐ। ਵਿਚਾਰ ਮਾ ਪਾਰਸ ਪਰ
ਵਿਚਾਰ ਮਾਰੈ ਤਰੈ ਤਾਰੈ।
ਵਿਚਾਰ ਮਾਰੈ ਤਰੈ ਤਾਰੈ ਉਲਟ ਜੋਨ ਨ ਆਵੈ। ਆਪ ਪਾਰਸ ਪਰਮ ਧਿਆਨੀ ਸਾਚ ਸਾਚੇ ਭਾਵੈ। ਆਨੰਦ ਅਨ ਦਿਨ ਹਰਖ ਸਾਚਾ ਦੂਖ ਕਿਲ ਵਿਖ ਪਰ ਹਰੇ। ਸਚ ਨਾਮ ਪਾਇਆ ਗੁਰ ਦਿਖਾਇਆ ਮੈਲ ਨਾਹੀ ਸੱਚ ਮਨੇ।
ਮੈਲ ਨਾਹੀ ਸੱਚ ਮਨੇ।
ਸੰਗਤ ਮੀਤ ਮਿਲਾਪ ਪੂਰਾ ਨਾਵਣੋ ਗਾਵੈ ਗਾਵਣ ਹਾਰ ਸ਼ਬਦ ਸੁਹਾਵਣੋ। ਸਾਲਾਹੇ ਸਾਚੇ ਮਨ ਸਤਿਗੁਰ ਪੁੰਨ ਦਾਨ ਦਇਆ ਮਤੇ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ।
ਮਨ ਸਤਿਗੁਰ
ਸਾਲਾਹਿ ਸਾਚੇ ਮਨ ਸਤਗੁਰ ਇੱਥੇ ਵਿਸਰਾਮ ਹੈ। ਪੁੰਨ ਦਾਨ ਦਇਆ ਮਤੇ।
ਸਾਲਾਹੇ ਸਾਚੇ ਮਨ ਸਤਿਗੁਰ ਪੁੰਨ ਦਾਨ ਦਇਆ ਮਤੇ। ਪਿਰ ਸੰਗ ਭਾਵੈ ਸਹਿਜ ਨਾਵੈ ਬੇਣੀ ਤਾ ਸੰਗਮ ਸਤ ਸਤੇ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਪਿਰ ਸੰਗ ਭਾਵੈ ਇੱਥੇ ਠਮਕ, ਸਹਿਜ ਨਾਵੈ ਇੱਥੇ ਵਿਸਰਾਮ। ਬੇਣੀ ਤਾਂ ਸੰਗਮ ਸਤ ਸੱਤੇ, ਸਤ ਸੱਤੇ ਕਸ ਕੇ ਬੋਲਣਾ ਹੈ।
ਆਰਾਧ ਏਕੰਕਾਰ ਸਾਚਾ ਨਿਤ ਦੇ ਚੜੇ ਚੜੈ ਸਵਾਇਆ।
ਨਿਤ ਦੇ ਚੜੈ ਸਵਾਇਆ।
ਗਤ ਸੰਗ ਮੀਤਾ ਸੰਤ ਸੰਗਤ।
ਗਾਤ ਸੰਗ ਮੀਤਾ ਸੰਤ ਸੰਗਤ।
ਕਰ ਨਦਰ ਮੇਲ ਮਿਲਾਇਆ। ਕਹਿਣ ਕਹੈ ਸਭ ਕੋਇ ਕੇਵਡ ਆਖੀਐ। ਹਉ ਮੂਰਖ ਨੀਚ ਅਜਾਣ ਸਮਝਾ ਸਾਖੀਐ।
ਹਾਂਜੀ, ਸਮਝਾ ਸਾਖੀ ਹੀ ਉਚਾਰਨ ਕਰਨਾ, ਸਮਝਾ ਸਾਖੀ ਹੈ ਨਹੀਂ ਕਹਿਣਾ।
ਸੱਚ ਗੁਰ ਕੀ ਸਾਖੀ ਅੰਮ੍ਰਿਤ ਭਾਖੀ, ਤਿਤ ਮਨ ਮਾਨਿਆ ਮੇਰਾ। ਕੂਚ ਕਰਹਿ ਆਵਹਿ ਬਿਖ ਲਾਦੇ, ਸ਼ਬਦ ਸੱਚੈ ਗੁਰ ਮੇਰਾ। ਆਖਣ ਤੋਟ ਨ ਭਗਤ ਭੰਡਾਰੀ।
ਆਖਣ ਤੋਟ ਨਾ, ਇੱਥੇ ਠਮਕ ਲੱਗੇਗੀ। ਆਖਣ ਤੋਟ ਨਾ ਭਗਤ ਭੰਡਾਰੀ।
ਆਖਣ ਤੋਟ ਨ ਭਗਤ ਭੰਡਾਰੀ, ਭਰਪੁਰ ਰਹਿਆ ਸੋਈ। ਨਾਨਕ ਸਾਚ ਕਹੈ ਬੇਨੰਤੀ, ਮਨ ਮਾਂਜੈ ਸੱਚ ਸੋਈ।
ਧਨਾਸਰੀ ਮਹੱਲਾ ਪਹਿਲਾ। ਜੀਵਾ ਤੇਰਾ ਨਾਏ, ਮਨ ਆਨੰਦ ਹੈ ਜੀਉ। ਸਾਚੋ ਸਾਚਾ ਨਾਉ, ਗੁਣ ਗੋਵਿੰਦ ਹੈ ਜੀਉ। ਗੁਰ ਗਿਆਨ ਅਪਾਰਾ ਸਿਰਜਣਹਾਰਾ, ਜਿਨ ਸਿਰਜੀ ਤਿਨ ਗੋਈ। ਪਰਵਾਣਾ ਆਇਆ ਹੁਕਮ ਪਠਾਇਆ, ਫੇਰ ਨਾ ਸਕੈ ਕੋਈ। ਆਪੇ ਕਰ ਵੇਖੈ ਸਿਰ ਸਿਰ ਲੇਖੈ, ਆਪੇ ਸੁਰਤ ਬੁਝਾਈ। ਨਾਨਕ ਸਾਹਿਬ ਅਗਮ ਅਗੋਚਰ, ਜੀਵਾ ਸੱਚੀ ਨਾਈ। ਤੁਮ ਸਰ ਅਵਰ ਨ ਕੋਇ, ਆਇਆ ਜਾਏ ਸੀ ਜੀਉ।
ਆਪੇ ਸੁਰਤ ਬੁਝਾਈ, ਥੋੜਾ ਜਿਹਾ ਕਸ ਕੇ ਬੋਲਣਾ। ਚਲੋ ਜੀ।
ਤੁਮ ਸਰ ਅਵਰ ਨ ਕੋਇ, ਆਇਆ ਜਾਏ ਸੀ ਜੀਉ। ਹੁਕਮੀ ਹੋਇ ਨਬੇੜ, ਭਰਮ ਚੁਕਾਏ ਸੀ ਜੀਉ। ਗੁਰ ਭਰਮ ਚੁਕਾਏ ਅਕਥ ਕਹਾਏ।
ਗੁਰ ਭਰਮ ਨਹੀਂ ਕਹਿਣਾ, ਗੁਰ ਤੇ ਯਮਕ ਲਾ ਦੇਣੀ ਹੈ।
ਗੁਰ
ਗੁਰ ਭਰਮ ਚ ਭਰਮ ਚੁਕਾਏ ਅਕਥ ਕਹਾਏ।
ਗੁਰ ਭਰਮ ਚੁਕਾਏ ਅਕਥ ਕਹਾਏ। ਸੱਚ ਮਹਿ ਸਾਚ ਸਮਾਣਾ, ਆਪ ਪਾਏ ਆਪ ਸਮਾਏ। ਹੁਕਮੀ ਹੁਕਮ ਪਛਾਣਾ। ਸੱਚੀ ਵਡਿਆਈ ਗੁਰ ਤੇ ਪਾਈ, ਤੂੰ ਮਨ ਅੰਤ ਸਖਾਈ। ਨਾਨਕ ਸਾਹਿਬ ਅਵਰ ਨਾ ਦੂਜਾ, ਨਾਮ ਤੇਰਾ ਵਡਿਆਈ। ਤੂੰ ਸੱਚਾ ਸਿਰਜਣਹਾਰ, ਅਲਖ ਸਿਰੰਦਿਆ ਜੀਉ। ਏਕ ਸਾਹਿਬ ਦੁਇ ਰਾਹ, ਵਾਦ ਵਧੰਦਿਆ ਜੀਉ। ਦੁਇ ਰਾਹ ਚਲਾਏ ਹੁਕਮ ਸਬਾਏ, ਜਨਮ ਮੁਆ ਸੰਸਾਰਾ। ਨਾਮ ਬਿਨਾ ਨਾਹੀ ਕੋ ਬੇਲੀ, ਬਿਖ ਲਾਦੀ ਸਿਰ ਭਾਰਾ। ਹੁਕਮੀ ਆਇਆ ਹੁਕਮ ਨਾ ਬੂਝੈ, ਹੁਕਮ ਸਵਾਰਨ ਹਾਰਾ। ਨਾਨਕ ਸਾਹਿਬ ਸ਼ਬਦ ਸੰਜਾਪੈ, ਸਾਚਾ ਸਿਰਜਣਹਾਰਾ। ਭਗਤ ਸੋਹੈ ਦਰਬਾਰ, ਸ਼ਬਦ ਸੁਹਾਇਆ ਜੀਉ। ਬੋਲਹਿ ਅੰਮ੍ਰਿਤ ਬਾਣ, ਰਸਨ ਰਸਾਇਆ ਜੀਉ। ਰਸਨ ਰਸਾਏ ਨਾਮ ਤਸਾਏ, ਗੁਰ ਕੈ ਸ਼ਬਦ ਵਿ
ਤਿਸਾਏ, ਤੱਤੇ ਦੀ ਸਿਹਾਰੀ ਹੈ ਨਾ।
ਤਿਸਾਏ।
ਬੋਲਹਿ ਅੰਮ੍ਰਿਤ ਬਾਣ ਰਸਨ ਰਸਾਇਆ ਜੀਉ। ਰਸਨ ਰਸਾਏ ਨਾਮ ਤਸਾਏ ਗੁਰ ਕੈ ਸ਼ਬਦ ਵਿਕਾਣੇ। ਪਾਰਸ ਪਰਸੈ ਪਾਰਸ ਹੋਏ ਜਾ ਤੇਰਾ ਮਨ ਭਾਣੇ। ਅਮਰਾ ਪਦ ਪਾਇਆ ਆਪ ਗਵਾਇਆ ਵਿਰਲਾ ਗਿਆਨ ਵਿਚਾਰੀ। ਨਾਨਕ ਭਗਤ ਸੋਹਣ ਦਰ ਸਾਚੈ ਸਾਚੇ ਕੇ ਵਾਪਾਰੀ। ਭੂਖ ਪਿਆਸੋ ਆਥ ਕਿਉ ਦਰ ਜਾਏ ਸਾ ਜੀਉ।
ਹਾਂਜੀ, ਭੂਖ ਪਿਆਸੋ ਆਥ, ਇੱਥੇ ਵਿਸਰਾਮ ਲਾਉਣਾ ਹੈ। ਕਿਉ ਦਰ ਜਾਇ ਸਾ ਜੀਉ।
ਸਤਿਗੁਰ ਪੁੱਛੋ ਜਾਏ ਨਾਮ ਧਿਆਏ ਸਾ ਜੀਉ।
ਹਾਂਜੀ, ਧਿਆਇ ਸਾ, ਐੜੇ ਦੇ ਕੰਨੇ ਨੂੰ ਵਧਾ ਕੇ ਧਿਆਇ ਸਾ ਬੋਲਣਾ, ਧਿਆਏ ਸਾ ਲਾਂ ਈੜੀ ਦੇ ਨਹੀਂ ਲਾ ਕੇ ਬੋਲਣਾ, ਇਸੇ ਤਰ੍ਹਾਂ ਹੀ ਉਚਾਰਨ ਕਰਨਾ।
ਸਚ ਨਾਮ ਧਿਆਈ ਸਾਚ ਚਵਾਈ ਗੁਰਮੁਖ ਸਾਚ ਪਛਾਣਾ। ਦੀਨਾਨਾਥ ਦਇਆਲ ਨਿਰੰਜਨ ਅਨਦਿਨ ਨਾਮ ਵਖਾਣਾ। ਕਰਨੀ ਕਾਰ ਧੁਰਹੁ ਫਰਮਾਈ ਆਪ ਮੁਆ ਮਨ ਮਾਰੀ। ਨਾਨਕ ਨਾਮ ਮਹਾਰਸ ਮੀਠਾ ਤ੍ਰਿਸ਼ਨਾ ਨਾਮ ਨਿਵਾਰੀ।
ਤ੍ਰਿਸ਼ਨਾ ਇੱਥੇ ਯਮਕ ਲੱਗ ਜੇਗੀ, ਨਾਮ ਨਿਵਾਰੀ।
ਸ੍ਰੀ Sehaj Paath ਸੇਵਾ, ਸ੍ਰੀ Sehaj Paath ਸੇਵਾ।